ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਅਲੀਵਾਲ ਨੇ ਦੱਸਿਆ ਕਿ ਕਿਸਾਨ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟ ਬੁੱਢਾ ਖਨੌਰੀ ਬਾਰਡਰ ਤੇ ਕਿਸਾਨਾਂ ਦੀ ਅਗਵਾਈ ਕਰ ਰਹੇ ਹਨ ਤੇ ਇਸ ਮੋਰਚੇ ਵਿੱਚ ਸ਼ਾਮਲ ਹੋਣ ਵਾਲੇ ਜਥੇਦਾਰ ਭਗਵੰਤ ਸਿੰਘ, ਕਰਨੈਲ ਸਿੰਘ ਮਹਾਰਾਜਵਾਲਾ, ਦਲਵੀਰ ਸਿੰਘ ਕੋਟਲੀ ਗਾਜਰਾਂ, ਗੁਰਪ੍ਰੀਤ ਸਿੰਘ ਬਦਲੀ, ਬਲਦੇਵ ਸਿੰਘ ਕੋਟਲੀ, ਲਖਵਿੰਦਰ ਸਿੰਘ ਖਾਨਪੁਰ ਆਦਿ ਕਿਸਾਨਾਂ ਤੋਂ ਇਲਾਵਾ ਹੋਰ ਅਨੇਕਾਂ ਕਿਸਾਨ ਜੋ ਉਕਤ ਮੋਰਚੇ ਵਿੱਚ ਸ਼ਾਮਲ ਹੋਣ ਜਾ ਰਹੇ ਹਨ, ਉਹਨਾਂ ਨੂੰ ਅੱਜ ਬਾਰਡਰ ਲਈ, ਖਨੌਰੀ ਬਾਰਡਰ ਲਈ ਜੈਕਾਰਿਆਂ ਦੀ ਗੂੰਜ ਵਿੱਚ ਰਵਾਨਾ ਕੀਤਾ ਗਿਆ। ਖਨੌਰੀ ਬਾਰਡਰ ਨੂੰ ਰਵਾਨਾ ਕਰਨ ਵਾਲੇ ਜਥੇ ਨੂੰ ਮਾਸਟਰ ਨਿਰਮਲ ਸਿੰਘ ਸੰਧੂ, ਬੂੜ ਸਿੰਘ, ਸੁਖਪਾਲ ਸਿੰਘ, ਦੋਨੋਂ ਕੋਟਲੀ ਗਾਜਰਾਂ, ਕੁਲਵਿੰਦਰ ਸਿੰਘ ਡੰਡਵਿੰਡੀ ਅਤੇ ਸਾਬਕਾ ਸਰਪੰਚ ਬਲਦੇਵ ਸਿੰਘ ਕੋਟਲੀ ਨੇ ਹਾਜ਼ਰ ਸਨ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਅਲੀਵਾਲ ਤੋਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਅਲੀਵਾਲ ਗੱਲ ਕਰ ਰਿਹਾ ਕਿ ਖਨੌਰੀ ਬਾਰਡਰ ਨੂੰ ਅੱਜ ਇੱਥੋਂ ਜਥਾ ਰਵਾਨਾ ਲੱਗੇ ਹਾਂ ਅਸੀਂ ਕਰਨ, ਜੋ ਕਿ ਸੰਯੁਕਤ ਮੋਰਚੇ ਦੀਆਂ ਪੁਰਾਣੀਆਂ ਮੰਗਾਂ ਪੁਰਾਣੀਆਂ, ਮੋਰਚਾ ਐਤਕੀ ਨਵਾਂ ਲੱਗ ਰਿਹਾ ਵਾ। ਇਸ ਕਰਕੇ ਅਸੀਂ ਗੌਰਮੈਂਟ ਨੂੰ, ਸੈਂਟਰ ਗੌਰਮੈਂਟ ਨੂੰ ਔਰ ਪੰਜਾਬ ਗੌਰਮੈਂਟ ਨੂੰ ਇਹ ਅਪੀਲ ਕਰਦੇ ਹਾਂ ਕਿ ਮੰਗਾਂ ਸਾਡੀਆਂ ਪੁਰਾਣੀਆਂ ਹੀ ਆ, ਇਹਨਾਂ ਨੂੰ ਜ਼ਰੂਰ ਪੂਰੀਆਂ ਕਰੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੰਘਰਸ਼ ਵਾ, ਅੱਗੇ ਤੇ ਲਗਭਗ ਜ਼ਿਲ੍ਹਿਆਂ ਵਿੱਚ ਹੀ ਆ ਤੇ ਫਿਰ ਅਸੀਂ ਪਿੰਡਾਂ ਦੇ ਵਿੱਚ ਵੀ ਲਿਜਾਵਾਂਗੇ। ਅੱਜ ਅਸੀਂ ਪਿੰਡਾਂ ਦੇ ਵਿੱਚੋਂ ਜਥੇ ਤੋਰਨੇ ਸ਼ੁਰੂ ਕਰ ਦਿੱਤੇ ਆ, ਆਰੰਭ ਹੋ ਗਏ ਆ। ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਜਥੇ ਅਸੀਂ ਫੋਨ ਕਰਕੇ, ਮੀਟਿੰਗਾਂ ਕਰਕੇ ਤੋਰ ਰਹੇ ਆ। ਇਸ ਕਰਕੇ ਅਸੀਂ ਸੈਂਟਰ ਗੌਰਮੈਂਟ ਨੂੰ ਖਾਸ ਕਰਕੇ ਅਪੀਲ ਕਰਦੇ ਆ ਕਿ ਜਿਹੜੀਆਂ ਕਿਸਾਨਾਂ ਦੀਆਂ ਜਾਇਜ਼ ਮੰਗਾਂ ਵਾ, ਉਹਨਾਂ ਨੂੰ ਪੂਰੀਆਂ ਕਰਕੇ ਤੇ ਕਿਸਾਨਾਂ ਨੂੰ ਆਪੋ ਆਪਣੇ ਘਰ ਪਰਤਣ, ਕਿਉਂਕਿ ਜੇ ਉਧਰ ਜਵਾਨ ਵਾ ਗਾਲਲੇ ਪਾਸੇ ਲੜ ਰਿਹਾ ਤੇ ਇੱਧਰ ਕਿਸਾਨ ਲੜ ਰਿਹਾ, ਉਹ ਵੀ ਕਿਸਾਨਾਂ ਦੇ ਬੱਚੇ ਆ। ਇਸ ਕਰਕੇ ਦੋਵਾਂ ਪਾਸਿਆਂ ਤੋਂ ਤੁਸੀਂ ਜਵਾਨਾਂ ਦਾ ਘਾਣ ਨਾ ਕਰਾਓ ਤੇ ਇਸ ਭਾਰਤ ਨੂੰ ਨਸ਼ਿਆਂ ਤੋਂ ਬਚਾਓ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ